ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Positive Study Punjab ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਕੰਪਿਊਟਰ ਦੇ ਟੌਪਿਕ ਦੀ ਕਲਾਸ ਸੋਲਾਂ ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਜੇਕਰ ਤੁਸੀਂ ਪੰਜਾਬ ਦੇ ਕਿਸੇ ਵੀ ਲੈਵਲ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਚਾਹੇ ਉਹ labour inspector ਦਾ ਐਗਜ਼ਾਮ ਹੋਵੇ, ਚਾਹੇ assistant inspector P triple S B ਦਾ ਕੋਈ ਵੀ ਐਗਜ਼ਾਮ ਹੋਵੇ, ਤਾਂ ਉਸ ਦੇ ਲਈ ਜਿਹੜਾ ਕੰਪਿਊਟਰ ਦਾ ਟੌਪਿਕ ਉਹ ਇੱਕ ਮੇਨ ਟੌਪਿਕ ਹੁੰਦਾ ਹੈ, ਜਿਸ ਦੇ ਵਿੱਚ ਕਿ ਵੀਹ ਤੋਂ ਪੱਚੀ ਨੰਬਰ ਦਾ ਕੰਪਿਊਟਰ ਆਉਂਦਾ ਹੀ ਆਉਂਦਾ ਹੈ। ਸੋ ਇਸ ਲਈ ਆਪਾਂ ਨੇ ਇੱਕ ਕੰਪਿਊਟਰ ਦੀ ਸੀਰੀਜ਼ ਸ਼ੁਰੂ ਕੀਤੀ ਹੋਈ ਹੈ, ਜਿਸ ਦੀ ਅੱਜ ਆਪਾਂ ਕਲਾਸ ਸੋਲਾਂ ਸ਼ੁਰੂ ਕਰ ਰਹੇ ਹਾਂ। ਤੇ ਦੋਸਤੋ, ਇਹਨਾਂ ਸਾਰੀਆਂ ਕਲਾਸਿਸ ਦਾ ਪੀਡੀਐਫ ਲੈਣ ਲਈ ਤੁਸੀਂ ਮੇਰੇ WhatsApp group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਆਪਾਂ ਕਲਾਸ ਨੰਬਰ ਸੋਲਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ ਦੋ ਸੌ ਇੱਕ, Which of these statements are correct of S RAM? ਤਾਂ S RAM ਬਾਰੇ ਆਪਾਂ ਨੇ ਜਿਹੜੀ ਸਟੇਟਮੈਂਟ ਹੈ ਉਹ ਦੱਸਣੀ ਹੈ ਕਿ ਕਿਹੜੀ ਸਹੀ ਹੈ ਜਾਂ ਕਿਹੜੀ ਗਲਤ ਹੈ। ਠੀਕ ਹੈ, ਤਾਂ ਦੇਖਦੇ ਹਾਂ। It needs refreshing, it uses capacitors to store data, it uses transistor to store data, none of these। ਤਾਂ ਇਹਨਾਂ ਦੇ ਵਿੱਚੋਂ ਕਿਹੜੀ ਸਟੇਟਮੈਂਟ ਬਿਲਕੁਲ ਸਹੀ ਹੈ? ਠੀਕ ਹੈ, ਜੇਕਰ ਆਪਾਂ P C S level ਦੇ ਐਗਜ਼ਾਮ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਜਿਹੜੇ ਕੁਐਸਚਨ ਹੁੰਦੇ ਨੇ ਉਹ ਸਟੇਟਮੈਂਟ ਵਾਈਜ਼ ਕਾਫੀ ਪੁੱਛੇ ਜਾਂਦੇ ਨੇ। ਸੋ ਜੇਕਰ ਜੇ ਤੁਸੀਂ P C S level ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਉਸ ਦੇ ਵਿੱਚ ਤੁਸੀਂ ਸਟੇਟਮੈਂਟ ਵਾਈਜ਼ ਕੁਐਸਚਨ ਜ਼ਿਆਦਾ ਪੜ੍ਹਿਓ ਪਹਿਲਾਂ। ਠੀਕ ਹੈ, ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number C, it uses transistor to store data। ਠੀਕ ਹੈ, C is the right answer। ਤਾਂ ਨੈਕਸਟ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ ਦੋ ਸੌ ਦੋ, Which of this device use capacitors to store data? ਤਾਂ ਇਹਨਾਂ ਵਿੱਚ ਕਿਹੜੀ ਡਿਵਾਈਸਾਂ ਡਾਟਾ ਨੂੰ ਸਟੋਰ ਕਰਨ ਲਈ ਕੈਪੈਸੀਟਰਾਂ ਦੀ ਵਰਤੋਂ ਕਰਦੀਆਂ ਹਨ? ਤਾਂ ਇਹਨਾਂ ਦੇ ਵਿੱਚ ਕਿਹੜੀ ਕਿਹੜੀ ਡਿਵਾਈਸ ਜਿਹੜੀ ਕਿਸੇ ਵੀ ਡਾਟਾ ਨੂੰ ਸਟੋਰ ਕਰਨ ਦੇ ਲਈ ਕੈਪ ਕੈਪਸੀਟਰਾਂ ਦਾ ਯੂਜ਼ ਕਰਦੀ ਹੈ? ਆਪਸ਼ਨ ਹੈ ਆਪਣੇ ਕੋਲ S RAM, D RAM, E RAM ਤੇ P RAM। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ B। ਤਾਂ ਜਿਹੜੀ D RAM ਹੁੰਦੀ ਹੈ ਉਹ ਕੀ ਕਰਦੀ ਹੈ? ਕਿਸੇ ਵੀ ਡਾਟਾ ਨੂੰ ਸਟੋਰ ਕਰਨ ਦੇ ਲਈ ਕੈਪੈਸੀਟਰਾਂ ਦਾ ਯੂਜ਼ ਕਰਦੀ ਹੈ। ਠੀਕ ਹੈ, ਤਾਂ ਯਾਦ ਰੱਖਣਾ ਹੈ, option number B is the right answer, D RAM। ਤਾਂ ਨੈਕਸਟ ਕੁਐਸਚਨ ਦੇਖਦੇ ਆਪਾਂ, ਕੁਐਸਚਨ ਨੰਬਰ ਦੋ ਸੌ ਤਿੰਨ, Which of the following is not a valid size of a floppy disk? ਤਾਂ ਫਲੋਪੀ ਡਿਸਕ ਦਾ ਇਹਨਾਂ ਵਿੱਚੋਂ ਕਿਹੜਾ ਵੈਦਿਕ ਵੈਲਿਡ ਸਾਈਜ਼ ਨਹੀਂ ਹੈ, ਮਤਲਬ ਕਿ ਵੈਧ ਆਕਾਰ ਨਹੀਂ ਹੈ? ਠੀਕ ਹੈ, ਆਪਣੇ ਕੋਲ ਆਪਸ਼ਨ ਹੈ ਤਿੰਨ ਪੁਆਇੰਟ ਪੰਜ ਇੰਚ, ਪੰਜ ਪੁਆਇੰਟ ਦੋ ਪੰਜ, ਦੋ ਤੇ ਅੱਠ। ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਜਿਹੜਾ ਫਲੋਪੀ ਡਿਸਕ ਹੁੰਦੀ ਹੈ ਆਪਣੀ, ਉਸ ਦਾ ਵੈਲਿਡ ਸਾਈਜ਼ ਇਹਨਾਂ ਦੇ ਵਿੱਚੋਂ ਕਿਹੜਾ ਨਹੀਂ ਹੈ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ option number C is the right answer। ਠੀਕ ਹੈ, ਤਾਂ ਇਹ ਤੁਸੀਂ ਯਾਦ ਰੱਖਣਾ ਹੈ, ਕਾਫੀ ਇੰਪੋਰਟੈਂਟ ਹੈ। ਨੈਕਸਟ ਦੇਖ ਲੈਂਦੇ ਹਾਂ ਆਪਾਂ ਕੁਐਸਚਨ ਨੰਬਰ ਦੋ ਸੌ ਚਾਰ, The capacity of capacity of three point five inch floppy disk is? ਤਾਂ ਜਿਹੜੀ ਤਿੰਨ ਪੁਆਇੰਟ ਪੰਜ ਇੰਚ ਦੀ ਫਲੋਪੀ ਡਿਸਕ ਹੁੰਦੀ ਹੈ, ਉਸ ਦੀ ਸਮਰੱਥਾ ਕੀ ਹੈ? ਉਸ ਦੀ ਸਮਰੱਥਾ ਕਿੰਨੀ ਹੁੰਦੀ ਹੈ? ਤਾਂ ਉਸ ਦੀ ਸਮਰੱਥਾ ਹੁੰਦੀ ਹੈ ਇੱਕ ਪੁਆਇੰਟ ਚਾਰ ਚਾਰ M B, megabyte. ਠੀਕ ਹੈ, C is the right answer। ਤਾਂ ਜਿਹੜੀ ਤਿੰਨ ਪੁਆਇੰਟ ਪੰਜ ਇੰਚ ਦੀ ਫਲੋਪੀ ਡਿਸਕ ਹੁੰਦੀ ਹੈ, ਉਸ ਦੀ ਜਿਹੜੀ ਕਪੈਸਿਟੀ ਹੁੰਦੀ ਹੈ, ਉਹ ਹੁੰਦੀ ਹੈ ਇੱਕ ਪੁਆਇੰਟ ਚਾਰ ਚਾਰ M B, ਠੀਕ ਹੈ। ਤਾਂ ਯਾਦ ਰੱਖਣਾ, C is the right answer. Question number ਦੋ ਸੌ ਪੰਜ, The process of copying files to a D V D uh, to a C D ROM is known as। ਤਾਂ ਜਿਹੜੀ C D ROM ਦੇ ਵਿੱਚ ਫਾਈਲਾਂ ਦੀ ਨਕਲ ਦੀ ਪ੍ਰਕਿਰਿਆ ਨੂੰ ਆਪਾਂ ਕੀ ਕਹਾਂਗੇ? ਤਾਂ ਜਿਹੜੀ ਆਪਾਂ C D ROM ਦੇ ਵਿੱਚ ਫਾਈਲਾਂ ਨੂੰ ਕਾਪੀ ਕਰਦੇ ਹਾਂ, ਤਾਂ ਉਸ ਕਾਪੀ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਆਪਸ਼ਨ ਹੈ ਆਪਣੇ ਕੋਲ ਬਰਨਿੰਗ, ਜ਼ਿਪਿੰਗ, ਡਿਜੀਟਿੰਗ ਤੇ ਰਿਪਿੰਗ। ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਬਰਨਿੰਗ। ਤਾਂ ਉਸ ਨੂੰ ਆਪਾਂ ਬਰਨਿੰਗ ਕਹਿ ਦਿੰਦੇ ਹਾਂ ਜਦੋਂ ਆਪਾਂ ਕਿਸੇ ਵੀ C D ROM ਦੇ ਵਿੱਚ ਕਿਸੇ ਵੀ ਫਾਈਲ ਨੂੰ ਕਾਪੀ ਕਰਦੇ ਹਾਂ, ਠੀਕ ਹੈ। ਤਾਂ ਉਸ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਬਰਨਿੰਗ ਕਹਿ ਦਿੰਦੇ ਹਾਂ। A is the right answer, ਠੀਕ ਹੈ। ਨੈਕਸਟ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ ਦੋ ਸੌ ਛੇ, D V D technology uses an optical media to store the digital data. D V D is an acronym for। ਤਾਂ ਜਿਹੜੀ D V D technology digital data ਨੂੰ ਸਟੋਰ ਕਰਨ ਲਈ ਇੱਕ ਆਪਟੀਕਲ ਮੀਡੀਆ ਦੀ ਵਰਤੋਂ ਕਰਦੀ ਹੈ, ਤਾਂ D V D ਦਾ ਸੰਖੇਪ ਰੂਪ ਕੀ ਹੋਵੇਗਾ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਡਿਜੀਟਲ ਵਰਸਟਿਕ ਡਿਸਕ, ਠੀਕ ਹੈ। C is the right answer, versatile disc. ਤਾਂ D V D ਦੀ ਫੁੱਲ ਫਾਰਮ ਕੀ ਰਹਿੰਦੀ ਹੈ? ਡਿਜੀਟਲ ਵਰਸੈਟਿਲ ਡਿਸਕ, ਠੀਕ ਹੈ। C is the right answer. Next ਦੇਖਦੇ ਹਾਂ, What is the storage capacity of dual layered Blu-ray disc? ਤਾਂ ਦੋਹਰੀ ਪਰਤ ਵਾਲੀ Blu-ray disc ਦੀ ਸਮਰੱਥਾ ਕੀ ਹੈ? ਠੀਕ ਹੈ। ਦੇਖੋ ਦੋਸਤੋ, ਜੇਕਰ ਆਪਾਂ ਇਹਨਾਂ ਦੀ ਗੱਲ ਕਰੀਏ, ਇਹਨਾਂ ਨੂੰ ਆਪਾਂ ਐਕਸਪਲੇਨ ਕਰੀਏ ਤਾਂ ਟਾਈਮ ਕਾਫੀ ਲੱਗ ਜਾਂਦਾ। ਇਸ ਲਈ ਮੈਂ ਕੀ ਕੀਤਾ, ਉਹਦੇ ਵਿੱਚ ਮੈਂ ਥਿਊਰੀ ਤਿਆਰ ਕਰ ਰਿਹਾ। ਤਕਰੀਬਨ ਆਪਣੇ ਪੰਦਰਾਂ ਤੋਂ ਵੀਹ ਕਲਾਸਿਸ ਕਵਰ ਹੋ ਗਏ, ਤਕਰੀਬਨ ਪੰਜਾਹ ਕਲਾਸਿਸ ਹੋਣਗੀਆਂ ਥਿਊਰੀ ਦੀਆਂ ਕੰਪਿਊਟਰ ਦੀਆਂ, ਵਿਦ ਇੰਗਲਿਸ਼ ਤੇ ਪੰਜਾਬੀ, ਠੀਕ ਹੈ। ਹਰੇਕ ਚੀਜ਼ ਉਸ ਦੇ ਵਿੱਚ ਪਹਿਲਾਂ ਪੰਜਾਬੀ ਦੇ ਵਿੱਚ ਹੋਊਗੀ ਤੇ ਉਸ ਤੋਂ ਬਾਅਦ ਇੰਗਲਿਸ਼ ਦੇ ਵਿੱਚ ਹੋਊਗੀ। ਜੋ ਬੱਚਾ ਵੀ ਇੰਗਲਿਸ਼ ਦੇ ਵਿੱਚ ਪੜ੍ਹਨਾ ਚਾਹੁੰਦਾ ਤਾਂ ਉਹ ਇੰਗਲਿਸ਼ ਦੇ ਵਿੱਚ ਪੜ੍ਹ ਸਕਦਾ ਹੈ ਤੇ ਜੋ ਬੱਚਾ ਪੰਜਾਬੀ ਦੇ ਵਿੱਚ ਪੜ੍ਹਨਾ ਚਾਹੁੰਦਾ ਤਾਂ ਉਹ ਵੀ ਇਸ ਜਿਹੜੀ ਮੈਂ ਪੀਡੀਐਫ ਤਿਆਰ ਕਰ ਰਿਹਾ ਉਸ ਨੂੰ ਲੈ ਸਕਦਾ ਹੈ, ਠੀਕ ਹੈ। ਤਾਂ ਜਲਦੀ ਉਹ ਜਦੋਂ ਵੀ ਤਿਆਰ ਹੋਊਗੀ, ਮੈਂ ਗਰੁੱਪ ਦੇ ਵਿੱਚ ਮੈਸੇਜ ਕਰ ਦਵਾਂਗਾ, ਤਾਂ ਉੱਥੇ ਤੁਸੀਂ ਮੈਨੂੰ ਮੈਸੇਜ ਕਰਕੇ ਉਸ ਬੁੱਕ ਨੂੰ ਪਰਚੇਜ਼ ਕਰ ਸਕਦੇ ਹੋ, ਠੀਕ ਹੈ। ਤਾਂ ਦੋਹਰੀ ਪਰਤ ਵਾਲੀ ਜਿਹੜੀ ਬਲੂ ਰੇ ਡਿਸਕ ਹੁੰਦੀ ਹੈ, ਉਸ ਦੀ ਸਟੋਰੇਜ ਸਮਰੱਥਾ ਕਿੰਨੀ ਹੁੰਦੀ ਹੈ? ਤਾਂ ਉਸ ਦੀ ਸਮਰੱਥਾ ਕਿੰਨੀ ਹੁੰਦੀ ਹੈ? ਦੋਹਰੀ ਪਰਤ ਜਿਹੜੀ ਬਲੂ ਰੇ ਡਿਸਕ ਹੁੰਦੀ ਹੈ, ਤਾਂ ਉਸ ਦੀ ਸਮਰੱਥਾ ਹੁੰਦੀ ਹੈ ਪੰਜਾਹ G B the. B is the right answer, ਪੰਜਾਹ G B। Next ਦੇਖ ਲੈਂਦੇ ਹਾਂ, All of the following are included is removable media except। ਹੇਠਾਂ ਦਿੱਤਿਆਂ ਵਿੱਚ ਹਟਾਉਣਯੋਗ ਮੀਡੀਆ ਵਿੱਚ ਸ਼ਾਮਲ ਕੀਤੇ ਗਏ ਹਨ ਕਿਹੜੇ ਕਿਹੜੇ? ਤਾਂ ਇਹਨਾਂ ਦੇ ਵਿੱਚ ਕਿਹੜੇ ਕਿਹੜੇ ਹਟਾਉਣਯੋਗ ਮੀਡੀਆ ਸ਼ਾਮਲ ਕੀਤੇ ਗਏ ਨੇ ਆਪਣੇ ਕੋਲ? ਤਾਂ ਇਸ ਦੇ ਵਿੱਚ C D ROM, diskette, D V D ਤੇ ਹਾਰਡ ਡਿਸਕ ਡਰਾਈਵ। ਤਾਂ ਇਹਨਾਂ ਦੇ ਵਿੱਚ ਹਟਾਉਣਯੋਗ ਦੇ ਲਈ, ਰਿਮੂਵਲ ਮੀਡੀਆ ਦੇ ਲਈ ਹਾਰਡ ਡਿਸਕ ਡਰਾਈਵ ਸ਼ਾਮਲ ਕੀਤੇ ਗਏ ਨੇ, ਠੀਕ ਹੈ। D is the right answer. Next ਦੇਖਦੇ ਹਾਂ, What is the storage capacity of C D ROM? ਤਾਂ ਇਹ ਇੱਕ C D ROM ਦੀ ਸਟੋਰੇਜ ਸਮਰੱਥਾ ਕਿੰਨੀ ਹੁੰਦੀ ਹੈ? ਤਾਂ C D ROM ਦੀ ਸਟੋਰੇਜ ਸਮਰੱਥਾ ਕਿੰਨੀ ਹੋਵੇਗੀ C D ROM ਦੀ? ਤਾਂ ਉਸ ਦੀ ਹੁੰਦੀ ਹੈ ਸੱਤ ਸੌ M B।
ਠੀਕ ਹੈ, A is the right answer. ਜਿਹੜੀ C D ROM ਹੁੰਦੀ ਹੈ, ਉਸ ਦੀ ਜਿਹੜੀ ਸਟੋਰੇਜ ਕੰਪੈਸਿਟੀ ਹੁੰਦੀ ਹੈ, ਉਹ ਹੁੰਦੀ ਹੈ ਸੱਤ ਸੌ M B। A is the right answer. Next ਦੇਖਦੇ ਹਾਂ। A hard disk is divided into tracks which is further subdivided into। ਇੱਕ ਹਾਰਡ ਡਿਸਕ ਨੂੰ ਟਰੈਕਾਂ ਵਿੱਚ ਵੰਡਿਆ ਜਾਂਦਾ ਹੈ, ਜਿਸ ਨੂੰ ਅੱਗੇ ਆਪਾਂ ਉਪ ਵਿਭਾਜਿਤ ਕਰਦੇ ਹਾਂ। ਤਾਂ ਉਹ ਉਹਨਾਂ ਨੂੰ ਕਿਸ ਵਿੱਚ ਆਪਾਂ ਉਪ ਵਿਭਾਜਿਤ ਕਰਾਂਗੇ? ਤਾਂ ਕੀ ਰਾਈਟ ਆਨਸਰ ਰਹੇਗਾ? ਤਾਂ ਉਹਨਾਂ ਨੂੰ ਆਪਾਂ ਸਬ ਡਿਵਾਈਡਡ ਕਰਦੇ ਹਾਂ ਸੈਕਟਰਸ ਦੇ ਵਿੱਚ। B is the right answer. ਠੀਕ ਹੈ, ਤਾਂ ਫੋਰ ਐਗਜ਼ਾਮਪਲ ਕਿਵੇਂ, ਜਿਵੇਂ ਹਾਰਡ ਡਿਸਕ ਹੁੰਦੀ ਹੈ, ਜਦੋਂ ਆਪਾਂ ਉਹਨਾਂ ਦੀ ਪਾਰਟੀਸ਼ਨ ਕ੍ਰੀਏਟ ਕਰਦੇ ਹਾਂ, ਤਾਂ ਉਹਨਾਂ ਨੂੰ ਆਪਾਂ ਕੀ ਕਰਦੇ ਹਾਂ? Local disk C, D, E, F, G, ਇਵੇਂ ਕਰਕੇ ਪਾਰਟੀਸ਼ਨਾਂ ਰੱਖ ਦਿੰਦੇ ਆ। ਤਾਂ ਉਹਨਾਂ ਨੂੰ ਆਪਾਂ ਕੀ ਕਹਿੰਦੇ ਨੇ? ਉਹਨਾਂ ਨੂੰ ਆਪਾਂ ਸੈਕਟਰਾਂ ਦੇ ਵਿੱਚ ਡਿਵਾਈਡ ਕਰ ਦਿੰਦੇ ਆ। ਠੀਕ ਹੈ, ਤਾਂ B is the right answer. ਇਵੇਂ ਕਰਕੇ ਆਪਾਂ ਹਾਰਡ ਡਿਸਕ ਦੀ ਪਾਰਟੀਸ਼ਨ ਕਰ ਸਕਦੇ ਹਾਂ। ਤਾਂ ਨੈਕਸਟ ਦੇਖਦੇ ਹਾਂ। External device such a printer, keyboard and modem are known as। ਤਾਂ ਬਾਹਰੀ ਉਪਕਰਨ ਜਿਵੇਂ ਕਿ ਪ੍ਰਿੰਟਰ ਹੋ ਗਿਆ, ਕੀਬੋਰਡ, ਮੋਡਮ ਡੈਸ਼ ਵਜੋਂ ਜਾਣੇ ਜਾਂਦੇ ਨੇ। ਤਾਂ ਜਿਹੜੇ ਐਕਸਟਰਨਲ ਡਿਵਾਈਸ ਹੁੰਦੇ ਨੇ, ਉਹ ਕਿਸ ਵਜੋਂ ਜਾਣੇ ਜਾਂਦੇ ਨੇ? ਜਿਵੇਂ ਆਪਾਂ ਉਹਨਾਂ ਪ੍ਰਿੰਟਰ ਹੋ ਗਏ, ਆਪਣੇ ਕੋਲ ਕੀਬੋਰਡ ਹੋ ਗਏ, ਮੋਡਮ ਹੋ ਗਏ, ਤਾਂ ਉਹਨਾਂ ਨੂੰ ਆਪਾਂ ਕੀ ਕਹਿ ਦਿੰਦੇ ਆ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਉਹਨਾਂ ਨੂੰ ਆਪਾਂ ਕਹਿੰਦੇ ਆ ਪੈਰੀਫੇਰਲਸ। ਠੀਕ ਹੈ, ਜਿਹੜੇ ਆਪਣੇ ਐਕਸਟਰਨਲ ਡਿਵਾਈਸ ਹੁੰਦੇ ਨੇ, ਫੋਰ ਐਗਜ਼ਾਮਪਲ ਜਿਵੇਂ ਪ੍ਰਿੰਟਰ ਹੋ ਗਏ, ਕੀਬੋਰਡ ਹੋ ਗਏ ਜਾਂ ਮੋਡਮ ਹੋ ਗਏ, ਉਹਨਾਂ ਨੂੰ ਆਪਾਂ ਪੈਰੀਫੇਰਲਸ ਦੇ ਨਾਮ ਨਾਲ ਜਾਣਦੇ ਆ। ਤਾਂ ਯਾਦ ਰੱਖਣਾ, C is the right answer. Next ਦੇਖਦੇ ਹਾਂ। What is the full form of H D D? Hard disk ਦਾ ਪੂਰਾ ਰੂਪ ਕੀ ਹੈ? ਤਾਂ ਹਾਰਡ ਡਿਸਕ ਦੀ ਫੁੱਲ ਫਾਰਮ ਕੀ ਰਹੇਗੀ ਆਪਣੇ ਕੋਲ? ਤਾਂ ਇਸ ਦੀ ਫੁੱਲ ਫਾਰਮ ਰਹੇਗੀ ਆਪਣੇ ਕੋਲ hard disk drive. A is the right answer. ਠੀਕ ਹੈ, hard disk drive, H D D ਦਾ ਪੂਰਾ ਰੂਪ ਕੀ ਰਹੇਗਾ ਆਪਣੇ ਕੋਲ? Hard disk drive. Next ਦੇਖ ਲੈਂਦੇ ਹਾਂ। Which one is not an input device? ਇਹਨਾਂ ਵਿੱਚੋਂ ਕਿਹੜਾ ਇਨਪੁਟ ਡਿਵਾਈਸ ਨਹੀਂ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਇਨਪੁਟ ਡਿਵਾਈਸ ਨਹੀਂ ਹੈ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਡੀ, ਪਲੋਟਰ। ਠੀਕ ਹੈ, ਤਾਂ ਜਿਹੜਾ ਟੱਚ ਸਕਰੀਨ ਹੈ, ਉਹ ਵੀ ਇੱਕ ਇਨਪੁਟ ਡਿਵਾਈਸ ਹੈ, ਮਾਊਸ ਤੇ ਸਕੈਨਰ, ਇਹ ਤਿੰਨੋਂ ਕੀ ਨੇ? ਇਨਪੁਟ ਡਿਵਾਈਸ ਨੇ। ਬਟ ਜਿਹੜਾ ਪਲੋਟਰ ਹੈ, ਉਹ ਕਿਸੇ ਵੀ ਤਰ੍ਹਾਂ ਦਾ ਇਨਪੁਟ ਡਿਵਾਈਸ ਦੀ ਕੈਟਾਗਰੀ ਦੇ ਵਿੱਚ ਨਹੀਂ ਆਉਂਦਾ। ਤਾਂ D is the right answer. Next ਦੇਖਦੇ ਹਾਂ। What is the light pen? ਤਾਂ ਲਾਈਟ ਪੈਨ ਕੀ ਹੈ? ਤਾਂ ਲਾਈਟ ਪੈਨ ਕੀ ਹੈ ਆਪਣੇ ਕੋਲ? ਤਾਂ ਉਹ ਇੱਕ ਤਰ੍ਹਾਂ ਦਾ ਆਪਣੇ ਕੋਲ optical input input device, optical input device. ਜਿਹੜਾ ਲਾਈਟ ਪੈਨ ਹੁੰਦਾ, ਉਹ ਇੱਕ ਤਰ੍ਹਾਂ ਦਾ ਆਪਣੇ ਕੋਲ ਆਪਟੀਕਲ ਇਨਪੁਟ ਡਿਵਾਈਸ ਦੀ ਕੈਟਾਗਰੀ ਦੇ ਵਿੱਚ ਆ ਜਾਂਦਾ। B is the right answer. Next ਦੇਖਦੇ ਹਾਂ। A joystick is primarily used to। ਇੱਕ ਜਿਹੜੀ ਜੋਇਸਟਿਕ ਹੁੰਦੀ ਹੈ, ਉਹ ਆਪਾਂ ਕਿਸ ਲਈ ਯੂਜ਼ ਕਰਦੇ ਹਾਂ? ਤਾਂ ਜੋਇਸਟਿਕ ਹੈ ਜਿਹੜੀ, ਉਹ ਆਪਾਂ ਕਿਸ ਦੇ ਲਈ ਯੂਜ਼ ਕਰਦੇ ਹਾਂ? ਤਾਂ ਕਾਫੀ ਸਿੰਪਲ ਕੁਐਸਚਨ ਹੈ। ਤਾਂ ਉਹ ਯੂਜ਼ ਕਰਦੇ ਹਾਂ ਆਪਾਂ ਕੰਪਿਊਟਰ ਗੇਮਿੰਗ ਦੇ ਲਈ। ਠੀਕ ਹੈ, ਕੰਪਿਊਟਰ ਦੇ ਵਿੱਚ ਗੇਮਸ ਖੇਡਣ ਦੇ ਲਈ ਆਪਾਂ ਕਿਸ ਦਾ ਯੂਜ਼ ਕਰਦੇ ਹਾਂ? ਜੋਇਸਟਿਕ ਦਾ ਯੂਜ਼ ਕਰਦੇ ਹਾਂ। ਠੀਕ ਹੈ, C is the right answer. Next ਦੇਖਦੇ ਹਾਂ। The brain of any computer system। Computer system ਦਾ ਦਿਮਾਗ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਜਿਹੜਾ ਕੰਪਿਊਟਰ ਸਿਸਟਮ ਦਾ ਦਿਮਾਗ ਹੈ, ਉਹ ਆਪਾਂ ਕਹਾਂਗੇ C P U ਨੂੰ। ਠੀਕ ਹੈ, ਇਹ ਤਾਂ ਯਾਦ ਰੱਖਣਾ, ਜਿਹੜਾ ਕੰਪਿਊਟਰ ਸਿਸਟਮ ਦਾ ਦਿਮਾਗ ਹੁੰਦਾ ਹੈ, ਉਹ ਆਪਾਂ ਬੋਲ ਦਿੰਦੇ ਆ C P U ਨੂੰ, central processing unit, central processing ਯੂਨਿਟ। ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਨੈਕਸਟ ਦੇਖਦੇ ਹਾਂ, Bluetooth Low Energy is designed for device of which types? Bluetooth ਘੱਟ ਐਨਰਜੀ ਕਿਸ ਕਿਸ ਕਿਸਮ ਦੇ ਡਿਵਾਈਸਾਂ ਲਈ ਤਿਆਰ ਕੀਤੀ ਗਈ ਹੈ? ਤਾਂ ਬਲੂਟੁੱਥ ਕਿਸ ਦੇ ਲਈ ਆਪਾਂ ਯੂਜ਼ ਕਰਦੇ ਹਾਂ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਉਹ ਹੁੰਦੀ ਹੈ ਆਪਣੇ ਕੋਲ I O T device. ਤਾਂ I O T the category ਦੇ ਵਿੱਚ ਆ ਜਾਂਦੀ ਜਿਹੜੀ ਆਪਣੀ ਬਲੂਟੁੱਥ ਲੋ ਐਨਰਜੀ ਹੁੰਦੀ ਹੈ, ਠੀਕ ਹੈ। ਤਾਂ ਉਹ ਕਿਹੜੀ ਕੈਟਾਗਰੀ ਦੇ ਵਿੱਚ ਆਉਂਦੀ ਹੈ, ਕਿਹੜੀ ਟਾਈਪ ਦੇ ਵਿੱਚ ਆਉਂਦੀ ਹੈ ਉਹ? ਤਾਂ ਉਹ ਆਉਂਦੀ ਹੈ I O T devices ਦੇ ਵਿੱਚ। ਨੈਕਸਟ ਦੇਖਦੇ ਨੇ ਆ, Touch screen is an example of. ਤਾਂ ਜਿਹੜੀ ਟੱਚ ਸਕਰੀਨ ਹੁੰਦੀ ਹੈ, ਉਹ ਡੈਸ਼ ਦੀ ਇੱਕ ਉਦਾਹਰਣ ਹੈ। ਤਾਂ ਟੱਚ ਸਕਰੀਨ ਤਾਂ ਉਹ ਕਿਸ ਦੀ ਉਦਾਹਰਣ ਹੈ ਆਪਣੇ ਕੋਲ? ਤਾਂ ਉਹ ਹੈ ਇਨਪੁਟ ਤੇ ਆਊਟਪੁੱਟ ਡਿਵਾਈਸ ਦੀ, ਠੀਕ ਹੈ। ਜਿਹੜੀ ਟੱਚ ਸਕਰੀਨ ਹੁੰਦੀ ਹੈ, ਉਹ ਇਨਪੁਟ ਤੇ ਆਊਟਪੁੱਟ ਡਿਵਾਈਸ ਦੀ ਇੱਕ ਉਦਾਹਰਣ ਹੁੰਦੀ ਹੈ, ਠੀਕ ਹੈ। D is the right answer. Next ਦੇਖ ਲੈਂਦੇ ਆਪਾਂ, is an input device that converts an analog information into digital form. ਇੱਕ ਇਨਪੁਟ ਉਪਕਰਨ ਹੈ ਜੋ ਐਨਾਲੌਗ ਜਾਣਕਾਰੀ ਨੂੰ ਡਿਜੀਟਲ ਰੂਪ ਵਿੱਚ ਬਦਲਦਾ ਹੈ। ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ digitizer. D is the right answer, ਠੀਕ ਹੈ। ਤਾਂ D is the right answer. ਜਿਹੜੀ ਡਿਜੀਟਾਈਜ਼ਰ ਹੁੰਦੀ ਹੈ, ਉਹ ਕੀ ਕਰਦੀ ਹੈ? ਐਨਾਲੌਗ ਜਾਣਕਾਰੀ ਨੂੰ ਡਿਜੀਟਲ ਦੇ ਵਿੱਚ ਕਨਵਰਟ ਕਰਦੀ ਹੈ। D is the right answer. Next ਦੇਖਦੇ ਹਾਂ, the most common input device used today is. ਅੱਜ ਵਰਤਿਆ ਜਾਣ ਵਾਲਾ ਸਭ ਤੋਂ ਆਮ ਇਨਪੁਟ ਡਿਵਾਈਸ ਕਿਹੜਾ ਹੈ? ਤਾਂ ਆਮ ਇਨਪੁਟ ਡਿਵਾਈਸ ਕਿਹੜਾ ਜੇ ਆਪਾਂ ਅੱਜ ਦੇ ਟਾਈਮ ਦੇ ਵਿੱਚ ਵਰਤਦੇ ਹਾਂ? ਤਾਂ ਉਹ ਆਪਣੇ ਕੋਲ ਕੀਬੋਰਡ, ਠੀਕ ਹੈ। ਜਿਹੜਾ ਕੀਬੋਰਡ ਹੈ, ਉਹ ਆਪਾਂ ਮੋਸਟ ਕਾਮਨ ਇਨਪੁਟ ਡਿਵਾਈਸ ਹੈ ਜੋ ਆਪਾਂ ਡੇਲੀ ਦੀ ਡੇਲੀ ਰੂਟੀਨ ਦੇ ਵਿੱਚ ਕੰਪਿਊਟਰ ਦੇ ਲਈ ਯੂਜ਼ ਕਰਦੇ ਹਾਂ, ਠੀਕ ਹੈ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ ਦੋ ਸੌ ਵੀਹ ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.